ਵੀ ਆਮ ਜੇਕਰ ਉਧਾਰ ਹੀ ਲੈਂਦੇ ਤੇ ਇਹਨਾਂ ਨੂੰ ਕਿੰਨਾ ਕੁ ਰਗੜਾ ਸੀ, ਉਹ ਦੱਸੋ।
ਹਾਂਜੀ ਹਾਂਜੀ। ਇਹਨਾਂ ਨੂੰ ਮੰਨ ਲਓ ਵੀ ਜੇ ਦਸ ਹਜ਼ਾਰ ਦਾ ਸੌਦਾ ਲੈਂਦੇ, ਦੋ ਦੋ ਹਜ਼ਾਰ ਬਾਈ ਸੌ ਦਾ ਤੇ ਇਹਨਾਂ ਨੂੰ ਵਟਾ ਲੱਗਣਾ ਹੀ ਲੱਗਣਾ ਜੀ।
ਯਾਨੀ ਕਿ ਇਹਨਾਂ ਨੂੰ ਦੋ ਹਜ਼ਾਰ ਬਾਈ ਸੌ ਦਾ ਵੱਟਾ ਲੱਗਣਾ ਸੀਗਾ।
ਲੱਗਣਾ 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 ਪੱਕਾ।
ਭਾਜੀ ਤੁਸੀਂ ਟਰਾਈ ਕੀਤਾ? ਭਾਜੀ ਆ ਜੇਕਰ ਨੋਮਨੀ ਗੋਲਡ ਲੈਣੀ ਹੋਵੇ ਨਗਦ, ਇਹਦਾ ਕੀ ਭਾਅ?
ਹਾਂਜੀ ਹਾਂਜੀ। ਇਹ ਚਾਰ ਸੌ ਰੁਪਏ ਦੇ ਦਾਂਗੇ ਇਹ ਤਾਂ।
ਭਾਜੀ ਕਮਾਲ ਕਰਦੇ ਜੇ, ਚਾਰ ਸੌ ਰੁਪਏ ਦੀ, ਸੱਤ ਸੱਤ ਸੌ ਰੁਪਏ ਦੀ ਭਾਜੀ ਮੈਂ ਲੈ ਕੇ ਆਇਆ ਕੱਲ ਯਾਰ, ਕਮਾਲ ਆ, ਸਪਰੇਅ ਕੀਤੀ ਆ।
ਆਹ ਚਾਰ ਸੌ ਰੁਪਏ ਪੱਕੇ। ਨਹੀਂ ਫਿਰ ਵੀਰ
ਇਹ ਇਹ ਡੁਪਲੀਕੇਟ ਲੱਗਦੀ ਭਾਜੀ ਮੈਨੂੰ।
ਪੱਕਾ ਬਿੱਲ ਦੇ ਦੂੰ ਵੀਰ ਨਾਲ।
ਲੋ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਤਰਨਤਾਰਨ ਸਾਹਿਬ, ਗੁਰੂਆਂ ਪੀਰਾਂ ਦੀ ਧਰਤੀ ਤੇ। ਇਹ ਸ਼ਹਿਰ ਦੋਸਤੋ ਭਾਊਆਂ ਦਾ ਸ਼ਹਿਰ ਵੱਜਦਾ, ਮਾਝੇ ਵਾਲਿਆਂ ਦਾ ਸ਼ਹਿਰ। ਇਹਨਾਂ ਦੀ ਬੋਲੀ ਵੀ ਵੱਖਰੀ ਤੇ ਸ਼ਾਨ ਵੀ ਵੱਖਰੀ। ਤੇ ਦੋਸਤੋ ਆਪਾਂ ਨੂੰ ਬੁਲਾਇਆ ਸੀ ਬਾਈ ਸੁਖਦੀਪ ਨੇ। ਦੋਸਤੋ ਬਾਈ ਕਹਿੰਦਾ ਵੀ ਆਪਾਂ ਪੈਸੇ ਨਹੀਂ ਲੈਂਦੇ ਨਜਾਇਜ਼, ਦਵਾਈ ਦਿੰਨੇ ਬਿਲਕੁਲ ਜਾਇਜ਼। ਇੱਕ ਵਾਰਾ ਮੇਰੀ ਦੁਕਾਨ ਤੇ ਤੁਸੀਂ ਦਵਾਈ ਲੈਣ ਆਓ, ਖੇਤ ਦੇ ਵਿੱਚ ਇੱਕ ਵਾਰੀ ਮੇਰੀ ਦਵਾਈ ਜ਼ਰੂਰ ਪਾਓ ਤੇ ਤੁਸੀਂ ਅਗਲੀ ਵਾਰ ਗੁਆਂਢੀ ਨੂੰ ਵੀ ਲੈ ਕੇ ਆਓਗੇ ਮੇਰੀ ਦੁਕਾਨ ਤੇ। ਤਾਂ ਮਿੱਤਰੋ ਬਾਈ ਢਿੱਲੋਂ ਟਰੇਡਿੰਗ ਕੰਪਨੀ ਤੇ ਇਹ ਬਾਈ ਸੁਖਦੀਪ ਆ, ਕਹਿੰਦੇ ਆ ਵੀਰ ਦੀ ਜਿਹੜੀ ਦਵਾਈ ਬਿਲਕੁਲ ਜਾਇਜ਼ ਹੁੰਦੀ ਆ ਤੇ ਜਿਵੇਂ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜੀਆਂ ਵੀ ਦੁਕਾਨਾਂ ਉਹਨਾਂ ਨਾਲੋਂ ਜਿਹੜੀ ਕੀਮਤ ਬਹੁਤ ਹੀ ਜ਼ਿਆਦਾ ਘੱਟ। ਅੱਜ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਅੱਜ ਕੱਲ੍ਹ ਸਤਾਰਾਂ ਅਠਾਰਾਂ ਬਹੁਤ ਲੱਗੀ ਆ, ਝੰਡਾ ਰੋਗ ਦੀ ਦਿੱਕਤ ਬਹੁਤ ਆ ਤੇ ਬਾਈ ਗਰੰਟੀ ਲੈਂਦਾ ਇਸ ਦੀ। ਬਾਸਮਤੀ ਡਿੱਗਦੀ ਆ, ਉਸ ਚੀਜ਼ ਦੀ ਵੀ ਬਾਈ ਗਰੰਟੀ ਲੈਂਦਾ। ਤੇ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਰਨਤਾਰਨ ਵਾਲਿਓ, ਤਾਂ ਜੋ ਗੁਰੂ ਦੇ ਸਿੰਘ ਦਾ ਜਿਹੜਾ ਕੰਮ ਆ ਇਹ ਵੀ ਲੋਕਾਂ ਕੋਲੇ ਜਾਵੇ। ਤੇ ਇੱਕ ਵਾਰਾਂ ਬਾਈ ਕੋਲੇ ਮੇਰੀ ਖਾਤਰ ਜ਼ਰੂਰ ਆਇਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਜੀ?
ਪਹਿਲਾਂ ਤਾਂ ਜੀ ਆਪ ਦਾ ਸ਼ੁਭ ਨਾਮ ਦੱਸੋ ਜੀ।
ਤੁਹਾਨੂੰ ਧੰਨਵਾਦ। ਸੁਖਦੀਪ ਸਿੰਘ ਢਿੱਲੋਂ ਜੀ ਮੇਰਾ ਨਾਮ।
ਇਹ ਏਰੀਆ ਕਿਹੜਾ ਜੀ ਜਿੱਥੇ ਤੁਸੀਂ ਦੁਕਾਨ?
ਏਰੀਆ ਇਹ ਝਬਾਲ ਰੋਡ ਬਾਈਪਾਸ ਤਰਨਤਾਰਨ ਆ ਜੀ।
ਅੱਛਾ ਜੀ, ਤਰਨ ਤਾਰਨ ਤੋਂ ਆਉਣਾ ਹੋਵੇ ਤਾਂ ਆਈਡੀਆ ਕਿੰਨੇ ਕੁ ਮੀਟਰ ਜਾਂ ਕਿਲੋਮੀਟਰ ਤੁਹਾਡਾ?
ਹਾਂਜੀ ਹਾਂਜੀ। ਤਰਨਤਾਰਨ ਤੋਂ ਲਾ ਲਓ ਵੀ ਸੱਤ ਵੱਧ ਤੋਂ ਵੱਧ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਇੱਥੇ ਪਊਗਾ। ਬਾਈਪਾਸ ਤੇ ਆਪਾਂ ਹੈਗੇ ਆ ਔਰ ਚੌਂਕ 'ਚੋਂ ਦੋ ਕਿਲੋਮੀਟਰ ਦਾ ਫਾਸਲਾ ਵਾ।
ਤੇ ਭਾਈ ਮੈਨੂੰ ਇਹ ਦੱਸੋ ਵੀ ਤੁਹਾਨੂੰ ਦੁਕਾਨ ਕੀਤੀ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ ਹਾਂਜੀ। ਦੁਕਾਨ ਕੀਤੀ ਨੂੰ ਸਾਨੂੰ ਇੱਥੇ ਦੁਕਾਨ ਕੀਤੀ ਨੂੰ ਚਾਰ ਸਾਲ ਹੋ ਗਏ ਆ।
ਚਾਰ ਸਾਲ ਹੋ ਗਏ।
ਹਾਂਜੀ ਹਾਂਜੀ।
pestiside ਵੇਚਦਿਆਂ ਨੂੰ ਚਾਰ ਸਾਲ ਹੋ ਗਏ,
ਇੱਥੇ ਇੱਥੇ ਦੁਕਾਨ ਕੀਤੀ ਨੂੰ ਚਾਰ ਸਾਲ ਹੋ ਗਏ। ਉਤਨਾ ਸਾਡਾ ਪੁਰਾਣਾ ਕੰਮ ਜਿਹੜਾ ਗਿਆਰਾਂ ਬਾਰਾਂ ਸਾਲ ਦਾ ਸਾਨੂੰ ਤਜਰਬਾ।
ਗਿਆਰਾਂ ਬਾਰਾਂ ਸਾਲ ਦਾ ਪਹਿਲਾਂ
ਹਾਂਜੀ। ਪਹਿਲਾਂ ਸਾਡੀ ਪਿੰਡ ਦੇ ਵਿੱਚ ਸ਼ੌਪ ਹੀ ਹੋਈ, ਆਪਣੇ ਬ੍ਰਦਰ ਨੂੰ ਮੰਨ ਲਓ ਦੇ ਦਿੱਤੀ।
ਦੇਤੀ। ਅੱਛਾ, ਇੱਥੇ ਤੁਸੀਂ ਆਣ ਕੇ ਕੀਤੀ।
ਇੱਥੇ ਆਣ ਕੇ ਫਿਰ ਅਸੀਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਤੇ ਕੈਸ਼ ਦਾ ਬਿਜ਼ਨਸ ਸ਼ੁਰੂ ਕੀਤਾ ਇੱਥੇ, ਨਗਦ ਦਾ, ਉਧਾਰ ਨੇ
ਅੱਛਾ ਜੀ, ਕੈਸ਼ ਨਗਦ ਯਾਨੀ ਕਿ ਉਧਾਰ ਨਹੀਂ। ਸਭ ਤੋਂ ਪਹਿਲਾਂ ਤੁਸੀਂ ਖੇਤੀ ਕਰਦੇ ਹੋ?
ਖੇਤੀ ਕਰਦੇ ਹਾਂ ਜੀ।
ਕਿੰਨੀ ਖੇਤੀ ਕਰਦੇ ਜੀ?
ਖੇਤੀ ਸਾਡੇ ਕੋਲ ਪੰਦਰਾਂ ਕਿੱਲਿਆਂ ਦੀ ਹੈਗੀ ਹੈ ਜੀ।
ਯਾਨੀ ਕਿ ਜਿਹੜੀ ਖੇਤੀ ਤੁਸੀਂ ਕਰਦੇ ਪਏ ਜੀ ਉਹ ਤਜਰਬਾ ਜਿਹੜਾ ਕਿ ਉਹ ਤਜਰਬੇ ਦੇ ਆਧਾਰ ਤੇ ਤੁਸੀਂ ਦਵਾਈ ਦਿੰਦੇ ਹੋ।
ਹਾਂਜੀ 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 ਹਾਂਜੀ। ਤੇ ਤਜਰਬੇ ਦੇ ਆਧਾਰ।
ਅੱਛਾ ਜੀ, ਤੇ ਤੁਸੀਂ ਨਗਦ ਕਿਉਂ ਦਿੰਦੇ ਹੋ, ਉਧਾਰ ਕਿਉਂ ਨਹੀਂ ਦਿੰਦੇ?
ਵੇਖੋ ਜੀ, ਨਗਦ ਇੱਕ ਤੇ ਉਹ ਸਮਾਨ ਸਸਤਾ ਮਿਲਣਾ ਅਗਲੇ ਨੂੰ। ਅਸੀਂ ਦੋ ਚਾਰ ਰੁਪਈਏ ਦਸ ਰੁਪਈਏ ਕਮਾ ਕੇ ਅਗਲੇ ਨੂੰ ਚੀਜ਼ ਦੇ ਦੇਣੀ ਆ।
ਅੱਛਾ ਜੀ, ਅੱਛਾ ਜੀ,
ਉਧਾਰ ਦੇ ਵਿੱਚ ਹੁਣ ਚਾਲੀ ਪੰਜਾਹ ਸੌ ਅਗਲੇ ਨੂੰ ਵੱਧ ਲੱਗਣਾ ਤੇ ਅਗਲੇ ਨੇ ਵੀ ਚੀਕਾਂ ਮਾਰਨੀਆਂ, ਯਾਰ ਰੇਟ ਬੜਾ, ਫਿਰ ਟਰਾਈ ਮਾਰੂਗਾ ਅਗਲਾ ਪਾਸੇ ਆਸਿਓਂ, ਹਨਾ, ਉਹ ਗਾਹਕ ਖਰਾਬ ਹੁੰਦਾ।
ਨਹੀਂ, ਹਾਂਜੀ ਹਾਂਜੀ ਹਾਂਜੀ,
ਤੇ ਇੱਕ ਫਿਰ ਉਧਾਰ ਦੇ ਤੁਹਾਨੂੰ ਪਤਾ ਪੇਮੈਂਟ ਜਿਹੜੀ ਅਗਲੇ ਦਾ, ਅਗਲੇ ਨੇ ਕਹਿਣਾ ਵੀ ਅੱਜ ਦੇਣਾ ਕੱਲ੍ਹ ਦੇਣਾ, ਦੋ ਚਾਰ ਦਿਨ ਹਟ ਕੇ ਦੇਣਾ, ਫਿਰ ਉਹਦੇ ਵਿੱਚ ਮਜ਼ਾ ਨਹੀਂ।
ਅੱਛਾ ਅੱਛਾ ਜੀ,
ਫਿਰ ਅਗਲੇ ਨੂੰ ਫੋਨ ਕਰਾਂਗੇ, ਅਗਲਾ ਗਾਹਕ ਵਿਗੜ ਜਾਂਦਾ, ਉਹਨੇ ਆਖਣਾ ਯਾਰ ਵਾਰ-ਵਾਰ ਫੋਨ ਕਰੀ ਜਾਂਦਾ।
ਸਹੀ ਗੱਲ।
ਹਰ ਇੱਕ ਕਈ ਕਈ ਗੱਲਾਂ ਵਿੱਚ ਸੋਚਣੀਆਂ ਪੈਂਦੀਆਂ ਵੀਰ ਜੀ ਇਹ।
ਨਹੀਂ ਭਾਜੀ, ਜਿਵੇਂ ਆਪਾਂ ਉਧਾਰ ਲੈ ਲਈ ਪੰਜ ਹਜ਼ਾਰ ਦੀ, ਦਸ ਹਜ਼ਾਰ ਦੀ, ਹੁਣ ਭਾਜੀ ਲੈ ਕੇ ਚੱਲੇ ਆ ਆਹ ਸਮਾਨ, ਬਿਲਕੁਲ ਨਗਦ ਲੈ ਕੇ ਚੱਲੇ ਆ, ਵੀ ਆਮ ਜੇਕਰ ਉਧਾਰ ਹੀ ਲੈਂਦੇ ਤੇ ਇਹਨਾਂ ਨੂੰ ਕਿੰਨਾ ਕੁ ਰਗੜਾ ਸੀ ਉਹ ਦੱਸੋ।
ਹਾਂਜੀ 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 ਹਾਂਜੀ। ਇਹਨਾਂ ਨੂੰ ਮੰਨ ਲਓ ਵੀ ਜੇ ਦਸ ਹਜ਼ਾਰ ਦਾ ਸੌਦਾ ਲੈਂਦੇ ਆ, ਦੋ ਦੋ ਹਜ਼ਾਰ ਬਾਈ ਸੌ ਦਾ ਤੇ ਇਹਨਾਂ ਨੂੰ ਵਟਾ ਲੱਗਣਾ ਹੀ ਲੱਗਣਾ ਸੀ,
ਯਾਨੀ ਕਿ ਇਹਨਾਂ ਨੂੰ ਦੋ ਹਜ਼ਾਰ ਬਾਈ ਸੌ ਦਾ ਵੱਟਾ ਲੱਗਣਾ ਸੀਗਾ।
ਲੱਗਣਾ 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 ਪੱਕਾ।
ਭਾਜੀ ਤੁਸੀਂ ਟਰਾਈ ਕੀਤਾ?
ਹਾਂਜੀ, ਕੀਤਾ ਕੀਤਾ ਜੀ।
ਕੀਤਾ। ਤੁਸੀਂ ਹੁਣ ਨਗਦ ਲੈ ਕੇ ਗਏ ਸਮਾਨ ਇੱਥੋਂ, ਤੇ ਆਈਡੀਆ ਸ਼ਹਿਰ ਨਾਲੋਂ ਕਿੰਨਾ ਕੁ ਤੁਹਾਨੂੰ ਫਰਕ ਲੱਗਿਆ?
ਹਾਂਜੀ, ਨਗਦ ਖਰੀਦਿਆ ਜੀ।
ਤੁਸੀਂ ਹੁਣ ਮੈਨੂੰ ਲੱਗਦਾ ਪੰਜ ਛੇ ਹਜ਼ਾਰ ਦਾ ਸਮਾਨ ਲਿਆ, ਕਿੰਨਾ ਕੁ ਆਈਡੀਆ ਕੋਈ ਖਰਚ?
ਹਾਂਜੀ ਹਾਂਜੀ। ਪੰਜ ਛੇ ਹਜ਼ਾਰ ਚ ਲਾ ਲਓ, ਹਜ਼ਾਰ ਪੰਦਰਾਂ ਸੌ ਦਾ ਫਰਕ ਪੈ ਹੀ ਜਾਣਾ ਵਾ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਭਾਜੀ ਤੋਂ ਤੁਹਾਨੂੰ ਦਵਾਈ ਲੈਂਦੇ ਨੂੰ?
ਇਹ ਤਕਰੀਬਨ ਜਦੋਂ ਦੇ ਇੱਥੇ ਚਾਰ ਕੁ ਸਾਲ ਆਏ, ਉਦੋਂ ਦੇ ਇਹਨਾਂ ਨਾਲ ਜੁੜੇ ਆ।
ਅੱਛਾ ਜੀ, ਇਹਨਾਂ ਨਾਲ ਜੁੜੇ ਹੋਏ।
ਤੇ ਜੁੜੇ ਇੱਕ।
ਠੀਕ ਹੈ ਜੀ। ਯਾਨੀ ਕਿ ਉਧਾਰ ਲੈਣ 'ਚ ਘਾਟਾ, ਕਿਉਂਕਿ ਉਹਦੇ 'ਚ ਆੜ੍ਹਤੀਆ ਵੀ ਕਮਾ ਜਾਂਦਾ ਤੇ pestiside ਵਾਲਾ ਵੀ ਕਮਾ ਜਾਂਦਾ, ਤੇ ਤੁਸੀਂ ਯਾਨੀ ਕਿ ਨਗਦ ਦੇ ਤੇ ਜਿਹੜੀ ਕਮਾਈ ਹਿਸਾਬ ਦੀ ਕਰਨੀ, ਤਾਂ ਹੀ ਤੁਹਾਡਾ ਯਾਨੀ ਕਿ ਜ਼ਿਆਦਾ ਕੰਮ ਹੈ ਇੱਥੇ।
ਬਹੁਤ ਬਹੁਤ ਘਾਟਾ ਜੀ, ਬਹੁਤ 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 ਆੜ੍ਹਤੀਆ ਕਮਾ ਜਾਂਦਾ। ਹਾਂ ਬਿਲਕੁਲ ਬਿਲਕੁਲ, ਨਗਦ। ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਇਹੋ ਜਿਹੀ ਖਾਸ, ਜਿਵੇਂ ਕਿ ਅੱਜ ਨਾ ਹੁਣ ਸਤਾਰਾਂ ਅਠਾਰਾਂ ਦਾ ਟਾਈਮ ਆ, ਮੁੱਛਲ ਦਾ ਟਾਈਮ ਆ, ਉਹਦੇ 'ਚ ਇਸ ਵਕਤ ਫੁੱਟ ਰੋਗ ਨਿਕਲਦਾ, ਝੰਡਾ ਰੋਗ ਜਿਹਨੂੰ ਕਹਿ ਦਿੰਦੇ ਆ, ਉਹ ਜੇ ਉਹਦੇ ਤੋਂ ਤੁਹਾਡੇ ਕੋਲ ਕੀ ਗਰੰਟੀ ਵਾਲੀ ਚੀਜ਼ ਆ ਜਿਹੜੀ ਕਿ ਮੈਂ ਆਮ?
ਅੱਛਾ ਜੀ। ਹਾਂਜੀ, ਹੋਰ ਝੰਡਾ ਰੋਗ। ਹਾਂਜੀ ਹਾਂਜੀ ਹਾਂਜੀ। ਉਹਦੇ 'ਚ ਉਹਦੇ 'ਚ ਵੇਖੋ ਜੀ, ਜਿਹੜਾ ਝੰਡੇ ਰੋਗ ਦੇ ਉੱਤੇ ਬੜੇ ਬੜੀ ਤਰ੍ਹਾਂ ਦੇ ਪਾਊਡਰ ਆਉਂਦੇ ਆ, ਉਹਦੇ ਵਿੱਚ ਕੁਝ ਕੁ ਪਾਊਡਰ ਇਹੋ ਜਿਹੇ ਹੈਗੇ ਆ ਜਿਹੜੇ ਵਾਕਈ ਫੁੱਲ ਕੰਮ ਕਰਦੇ ਆ, ਪਰ ਉਹਨਾਂ ਨੂੰ ਪਾਉਣ ਦਾ ਵੀ ਤਰੀਕਾ ਇੱਕ ਹੋਣਾ ਚਾਹੀਦਾ ਵੀ ਕਿਹੜੇ ਤਰੀਕੇ ਨਾਲ ਆਪਾਂ ਪਾਉਣਾ ਤੇ ਕਦੋਂ ਪਾਉਣਾ।
ਅੱਛਾ ਜੀ, ਕਰਦੇ ਆ ਜੀ, ਕਰ। ਹਾਂਜੀ ਹਾਂਜੀ। ਕਦੋਂ ਪਾਉਣਾ ਜੀ?
ਜੇ ਹੁਣ ਮੰਨ ਲਓ ਵੀ ਆਪਾਂ ਝੰਡਾ ਰੋਗ ਨਿਕਲਣ ਤੋਂ ਬਾਅਦ ਆਪਾਂ ਪਾਵਾਂਗੇ ਤੇ ਫੇਰ ਤੇ ਉਹਦੇ ਵਿੱਚ ਹੋਊਗੀ ਪੰਜਾਹ ਕੁ ਪਰਸੈਂਟ ਦੀ ਰੋਕਥਾਮ।
ਹਾਂਜੀ।
ਤੇ ਜੇ ਆਪਾਂ ਲੱਗਦਿਆਂ ਸਾਰੀ ਪਾ ਦਿੰਦੇ ਵੀ ਬਿਨਾਂ ਰੋਗ ਤੋਂ ਆਪਾਂ ਸੋਚੀਏ ਵੀ ਨਹੀਂ ਯਾਰ ਅੱਜ ਆਪਾਂ ਪਾ ਲਈਏ ਵੀ ਫਾਇਦਾ ਮਿਲੂ ਮਿਲੂ, ਨੁਕਸਾਨ ਨਹੀਂ ਉਹਦਾ ਕੋਈ ਫਾਇਦਾ।
ਰੋਕਥਾਮ, ਸਹੀ। ਅੱਛਾ ਜੀ।
ਉਹਦਾ ਇਹ ਮਿਲਣਾ ਵੀ ਇੱਕ ਤੇ ਬੂਟੇ ਨੇ ਖੁੱਲ੍ਹ ਕੇ ਤੁਰਨਾ, ਜੜ੍ਹ ਸਾਫ਼ ਰਹਿਣੀ ਆ, ਐਟੋਮੈਟਿਕ ਝੰਡੇ ਰੋਗ ਨੇ ਨਿਕਲਣਾ ਹੀ ਨਹੀਂ ਆ।
ਹਾਂਜੀ ਹਾਂਜੀ। ਨਿਕਲਣਾ ਨਹੀਂ।
ਇੱਕ ਜਿਹੜਾ ਮਤਲਬ ਟਾਈਮ ਨਾਲ ਪਾਉਣ ਦੇ ਨਾਲ ਸਾਡਾ ਝੰਡੇ ਰੋਗ ਦਾ ਜਿਹੜਾ ਦੋ ਚਾਰ ਦਸ ਪਰਸੈਂਟ ਦਾ ਜਿਵੇਂ ਨਿਕਲ ਆਉਂਦੇ ਬੂਟੇ, ਨੁਕਸਾਨ ਹੋ ਜਾਂਦਾ, ਉਹ ਵੀ ਨਹੀਂ ਹੋਣਾ ਬਿਲਕੁਲ।
ਹਾਂਜੀ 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 ਹਾਂਜੀ। ਬਿਲਕੁਲ ਨਹੀਂ ਹੋਣਾ।
ਹਾਂਜੀ, ਉਹਦੇ ਉਹਦੇ ਉੱਤੇ ਦਵਾਈਆਂ ਅਸੀਂ ਦੋ ਤਿੰਨ ਰਿਕਮੈਂਡ ਕਰਦੇ ਹਾਂ।
ਕਿਹੜੀ ਦਵਾਈ ਉਹਦੇ ਤੋਂ ਕੋਲ ਤੁਹਾਡੇ ਕੋਲੇ?
ਇੱਕ ਤੇ ਆਹ ਆਉਂਦੀ ਪਰਫੈਕਟ ਨਾਂ ਦੀ ਦਵਾਈ, ਬਹੁਤ ਵਧੀਆ, ਇਹਦਾ ਫੁੱਲ ਰਿਜ਼ਲਟ ਆ।
ਅੱਛਾ ਜੀ। ਵੀ ਥਿਪੋਨੇਟ ਮਥਾਈਲ ਇਹਦੇ 'ਚ।
ਹਾਂ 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 ਇਹ ਇਹ ਅਸੀਂ ਫੁੱਲ ਤਜਰਬਾ ਕਰਕੇ ਵਰਤਿਆ।
ਠੀਕ ਹੈ ਜੀ। ਅੱਛਾ ਜੀ।
ਇੱਕ ਆਉਂਦੀ ਆ ਹੈਗਜ਼ਾ ਪਲੱਸ ਕਪਤਾਨ, ਹਾਂਜੀ, ਪਾਵਰਫੁੱਲ ਦੇ ਨਾਂ ਤੇ, ਇਹ ਵੀ ਇਹ ਵੀ ਬਹੁਤ ਤਗੜੀ ਤਗੜੀ ਦਵਾਈ ਆ ਕਿ ਜਿਹਨੂੰ ਕਹਿ ਦਈਏ।
ਠੀਕ ਹੈ ਜੀ। ਪਾਵਰਫੁਲ ਦੇ ਨਾਂ 'ਤੇ। ਇਹ ਕਿੰਨੇ ਚਿਰ 'ਚ ਪਾ ਦੇਣੀ ਚਾਹੀਦੀ?
ਇਹ ਇਹ ਆਪਾਂ ਨੂੰ ਮਤਲਬ ਜਿਵੇਂ ਅੱਜ ਆਪਾਂ ਪਹਿਲੀ urea ਪਾਉਣੀ, ਪਹਿਲੀ urea ਨਾਲ ਦੇ ਦੇਣੀ ਚਾਹੀਦੀ। ਅਸੀਂ ਸਾਡਾ ਤਜਰਬਾ ਜਿਹੜਾ ਨਿੱਜੀ ਆਪਦਾ, ਅਸੀਂ ਤੇ ਪਹਿਲੀ urea ਦੇ ਨਾਲ ਇਹਨੂੰ ਦੇ ਦਿੰਦੇ ਹਾਂ, ਖੇਤ ਖੇਤ 'ਚ ਦੇ ਦਿੰਦੇ ਹਾਂ।
ਹਾਂਜੀ ਹਾਂਜੀ। ਤੁਸੀਂ ਆਪਦੇ ਖੇਤ 'ਚ ਪਹਿਲੀ urea ਨਾਲ ਦੇ ਦਿੰਦੇ। ਹਾਂਜੀ
ਚਲੋ ਠੀਕ ਹੈ, ਕਿਤੇ ਨਾ ਕਿਤੇ ਇੱਕ ਅੱਧੇ ਬੂਟੇ ਦੀ ਕੋਈ ਸਹੁੰ ਦੇ ਨਹੀਂ ਸਕਦਾ, ਕਿਉਂਕਿ ਕਿਤੇ ਪਾਰਟ ਰਹਿ ਵੀ ਸਕਦੀ ਬੰਦੇ ਕੋ ਖਿਲਾਰਦਿਆਂ, ਤੋ ਇੱਕ ਅੱਧਾ ਬੂਟਾ ਦੋ ਨਿਕਲਣਗੇ, ਇਹ ਤੋਂ ਬਾਅਦ ਨਿਕਲਦੇ ਨਹੀਂ ਮੁੜ।
ਹਾਂ, ਰਹਿ ਵੀ ਸਕਦੇ, ਸਹੀ ਗੱਲ ਹੈ। ਨਿਕਲਦੇ ਨਹੀਂ।
ਹਾਂ ਹਾਂਜੀ।
ਤੇ ਇੱਕ ਤੁਸੀਂ ਆਹ ਬੜਾ ਪ੍ਰੋਡਕਟ ਦਿੱਤਾ, ਭਾਜੀ ਵੀ ਲੈ ਕੇ ਚੱਲੇ ਆ, ਹਨਾ, ਅੱਗੇ ਵੀ ਤੂੰ ਕਈਆਂ ਨੂੰ ਦਿੱਤਾ, ਇਹ ਕੀ ਚੀਜ਼ ਆ ਜੀ?
ਇਹ ਇਹ
ਹਿਊਮੀ ਗੋਲਡ ਸੁਪਰ ਪੋਟਾਸ਼ੀਅਮ ਹਿਊਮੀਨੇਟ।
ਇਹ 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 ਵੀਰ ਜੀ ਇੱਕ ਇਹੋ ਜਿਹੀ ਚੀਜ਼ ਆ ਵੀ ਇਹ ਤੁਹਾਡੇ ਇੱਕ ਤੇ ਜ਼ਮੀਨ ਦੇ ਪੀਐਚ ਲੈਵਲ ਨੂੰ ਸਹੀ ਕਰ ਦਿੰਦੀ ਹੈ।
ਸਹੀ ਕਰਦੀ ਹੈ ਜੀ।
ਹਾਂਜੀ, ਇੱਕ ਇਹਦੇ ਵਿੱਚ ਇੰਨੇ ਕੁ ਹਾਰਮੋਨਸ ਹੈ, ਗਰੋਥ ਵਾਸਤੇ ਬਹੁਤ ਤਕੜਾ ਪ੍ਰੋਡਕਟ ਹੈ ਜੀ ਇਹ।
ਹਾਂਜੀ। ਇਹ ਜੀ ਇਹ ਕਿੰਨੇ ਚਿਰ ਚ ਪਾਉਣਾ ਚਾਹੀਦਾ?
ਹਾਂਜੀ ਹਾਂਜੀ। ਇਹਦੇ ਵਿੱਚ ਸਾਰੇ, ਹਾਂਜੀ, ਇਹ ਜਿਵੇਂ ਤੁਸੀਂ ਦੂਜੀ urea ਨਾਲ ਇਹਨੂੰ ਪਾ ਸਕਦੇ ਜੀ ਖੇਤ ਦੇ ਵਿੱਚ।
ਕਿੰਨੇ ਚਿਰ ਚ ਪਾਉਣਾ? ਅੱਛਾ ਜੀ।
ਜਦੋਂ ਆਪਾਂ ਖੇਤ ਨੂੰ ਦੂਜੀ urea ਕਿਸੇ ਨੂੰ ਵੀ ਦੇਣੀ ਆ ਨਾ, ਉਹਨੂੰ ਦੂਜੀ urea ਦੇ ਨਾਲ ਇਹਨੂੰ ਛੱਟੇ 'ਚ ਪਾ ਦਿਓ, ਜਿਵੇਂ ਕਣਕ, ਝੋਨਾ, ਮੱਕੀ, ਕਿਸੇ ਨੂੰ ਵੀ ਪਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਜੇ ਬਾਕੀ ਸਪਰੇਆਂ ਵਾਲੀਆਂ ਕੋਈ ਸਬਜ਼ੀਆਂ ਸਾਡੀਆਂ, ਉਹਨਾਂ ਤੇ ਘੋਲ ਕੇ ਇਹਦੀ sapray ਵੀ ਹੋ ਜਾਂਦੀ ਆ।
ਹਾਂਜੀ ਹਾਂਜੀ sapray ਵੀ ਹੋ ਜਾਂਦੀ।
ਫਿਰ ਜਿਵੇਂ ਹੁਣ ਇਹ ਇੱਕ ਕਿੱਲੋ ਪੈਣਾ ਇੱਕ ਏਕੜ 'ਚ, ਝੋਨੇ 'ਚ ਤੇ ਕਣਕ 'ਚ, ਤੇ ਬਾਕੀ ਸਬਜ਼ੀਆਂ ਵਾਸਤੇ ਅੱਧਾ ਕਿੱਲੋ ਇੱਕ ਕਿੱਲੇ ਦੀ sapray ਹੋਊਗੀ, ਅੱਧਾ ਕਿੱਲੋ ਪਾਣੀ 'ਚ urea 'ਚ ਰਲਾ ਕੇ।
ਅੱਛਾ ਜੀ। ਅੱਛਾ ਜੀ। ਅੱਛਾ, ਝੋ ਝੋਨੇ 'ਚ ਇਹ ਪੈਣਾ urea 'ਚ ਖਿਲਾਰ ਕੇ, ਤੇ ਸਬਜ਼ੀਆਂ 'ਤੇ ਇਹਦੀ ਅੱਧਾ ਕਿਲੋ ਦੀ sapray ਹੋਊਗੀ।
ਸਬਜ਼ੀਆਂ 'ਚ ਇਹਦੀ ਅੱਧਾ ਕਿੱਲੋ ਦੀ sapray ਹੋ ਜਾਏਗੀ। sapray ਜਿਹੜੀ ਆ ਨਾ, ਇਹਦੀ ਪਾਣੀ ਤੁਸੀਂ ਲਾਉਣਾ ਘੱਟ ਤੋਂ ਘੱਟ ਡੇਢ ਸੌ ਲੀਟਰ
ਡੇਢ ਸੌ ਲੀਟਰ।
ਤੇ ਫੁੱਲ ਰਿਜ਼ਲਟ ਆਊਗਾ, ਕੁਆਲਿਟੀ ਵਾਲੀ ਸਬਜ਼ੀ ਤੁਹਾਡੀ ਤਿਆਰ ਹੋਊਗੀ। ਫਿਰ ਬਿਮਾਰੀਆਂ ਲੜਨ ਦੀ ਸ਼ਕਤੀ ਇਹਦੇ ਵਿੱਚ ਪੈਦਾ ਕਰ ਦਿੰਦਾ ਫਸਲ 'ਚ ਇਹ।
ਅੱਛਾ ਜੀ, ਇਹ ਪੈਂਦਾ ਕਿੰਨੇ ਵਾਰੀ ਹੈ?
ਇਹ ਮਤਲਬ ਅਸੀਂ ਤੇ ਇੱਕੇ ਵਾਰੀ ਵਰਤਦੇ ਹਾਂ, ਇੱਕ ਵਾਰੀ ਜੇ ਧੰਨ ਧੰਨ ਕਰਾ ਦਿੰਦਾ, ਦੂਜੀ ਵਾਰੀ ਲੋੜ ਨਹੀਂ ਪੈਂਦੀ।
ਅੱਛਾ।
ਕੋਈ ਬਹੁਤ ਹੀ ਜ਼ਿਆਦਾ ਮਾੜੀ ਪੈਲੀ ਜਿਹਨੂੰ ਕੋਈ ਕਦੀ ਵਰਤਿਆ ਹੀ ਨਹੀਂ ਕਿਸੇ ਨੇ ਕੁਝ, ਉਹਨੂੰ ਭਾਵੇਂ ਦੋ ਵਾਰੀ ਪਾ ਲਓ ਤੇ ਐਂਡ ਹੀ ਕਰਾ ਦੂਗਾ ਫਿਰ ਵੀ।
ਹਾਂਜੀ ਹਾਂਜੀ। ਅੱਛਾ, ਇਹਦਾ ਪ੍ਰਾਈਸ ਕੀ ਹੈ ਜੀ?
ਹਾਂਜੀ।
ਇਹਦੇ 'ਤੇ ਤਾਂ ਪ੍ਰਾਈਸ ਹੈਗਾ ਜੀ ਬਾਰਾਂ ਸੌ ਪੰਜਾਹ।
ਇਹ ਜੀ ਇਸ ਵੇਲੇ ਇਹ ਤੇ ਚੱਲ ਰਹੀ ਆ ਆਫਰ ਚੱਲ ਰਹੀ ਆ ਪੰਜਾਹ ਬਵੰਜਾ ਪਰਸੈਂਟ ਦੀ।
ਅੱਛਾ ਜੀ, ਤੁਸੀਂ ਬਵੰਜਾ ਪਰਸੈਂਟ ਛੂਟ ਦੇ ਰਹੇ ਹੋ।
ਹਾਂਜੀ, ਅਸੀਂ ਛੋਟ ਦੇ ਦਿੰਦੇ ਬਵੰਜਾ ਪਰਸੈਂਟ।
ਅੱਛਾ ਜੀ, ਤੇ ਬਾਜ਼ਾਰ 'ਚ ਕਿੰਨਾ ਮਿਲੂਗਾ ਤੇ ਤੁਹਾਡੇ ਕੋਲੋਂ ਕੀ ਕੀ ਰੇਟ ਮਿਲੂਗਾ, ਇਹ ਦੱਸੋ ਤੁਸੀਂ।
ਹਾਂਜੀ, ਅਗਲੇ ਸਾਡੇ ਕੋਲ ਬਾਜ਼ਾਰ ਨੂੰ ਕਈ ਗੁਣਾ ਸਸਤਾ ਮਿਲਣਾ ਜੀ ਇਹ।
ਇਹ ਕਈ ਗੁਣਾ ਸਸਤਾ ਮਿਲੂਗਾ ਜੀ।
ਹਾਂਜੀ, ਬਾਜ਼ਾਰ 'ਚ ਵੱਡੀ ਕੋਈ ਦਸ ਪਰਸੈਂਟ ਵੀਹ ਪਰਸੈਂਟ ਲੈਸ ਕਰ ਦਊਗਾ। ਫਿਰ ਪਿਓਰਟੀ ਵਾਲਾ ਨੱਬੇ ਪਰਸੈਂਟ ਅਠਾਨਵੇਂ ਪਰਸੈਂਟ ਇਹਦੀ ਪਿਓਰਟੀ ਆ,
ਹਾਂਜੀ ਹਾਂਜੀ ਹਾਂਜੀ, ਅਠਾਨਵੇਂ ਪਰਸੈਂਟ ਪਿਓਰਟੀ ਹੈ ਜੀ।
ਆ ਪਿਓਰਟੀ ਵਾਲਾ ਮਾਲ ਆ। ਫਿਰ ਫੁੱਲ ਰਿਜ਼ਲਟ ਆਊਗਾ ਕਿ ਅਗਲਾ ਆਪ ਆ ਕੇ ਅਗਲੇ ਦਿਨ ਗੁਆਂਢੀ ਪੁੱਛੂਗਾ ਵੀ ਭਾਊ ਕੀ ਪਾਇਆ ਇਹਦਾ।
ਕੀ ਪਾਇਆ ਜੀ?
ਹਾਂ,
ਇਹਦਾ ਨਾਂ ਕੀ ਹੈ ਪੂਰਾ?
ਇਹ ਨਾ ਹੁਮੀ ਗੋਲਡ ਆ।
ਤੇ ਇਹਦਾ ਰੇਟ ਦੱਸ ਦਿਓ ਤੁਸੀਂ ਸਹੀ ਸਹੀ ਜਿਹੜਾ ਤੁਸੀਂ ਲਾ ਰਹੇ ਜੀ।
ਰੇਟ ਅਸੀਂ ਇਹ ਸਾਢੇ ਪੰਜ ਸੌ ਰੁਪਏ ਦਾ ਇੱਕ ਕਿੱਲੇ ਦਾ ਦੇਵਾਂਗੇ,
ਸਾਢੇ ਪੰਜ ਸੌ ਰੁਪਏ ਦਾ ਇੱਕ ਕਿੱਲੇ ਦਾ।
ਇੱਕ ਕਿੱਲੇ ਦਾ, ਇੱਕ ਕਿੱਲੇ ਦਾ।
ਕਿੱਲੇ ਜਿਵੇਂ ਕਿ ਲਾ ਲਓ ਤੁਸੀਂ ਫੋਟ ਕਰ ਗਈ ਬਾਸਮਤੀ ਜ਼ਿਆਦਾ ਤੇ ਡਿੱਗਣੀ ਸਟਾਰਟ ਹੋ ਜਾਂਦੀ ਹੈ, ਵੀ ਉਹ ਡਿੱਗੇ ਨਾ, ਉਹਦੇ ਤੋਂ ਕੋਈ ਹੈਗੀ ਦਵਾਈ ਤੁਹਾਡੇ ਕੋਲੇ?
ਡਿੱਗਣੀ ਸਟਾਰਟ ਹੋ ਜਾਂਦੀ। ਠੀਕ। ਡਿੱਗੇ ਤੋਂ ਉਹਦੇ ਤੋਂ ਵੀਰ ਜੀ ਅਸੀਂ ਨਾ ਖੁਰ ਜਿਵੇਂ ਆਪ ਮਤਲਬ ਕਰਦੇ ਆ, ਤਜਰਬਾ ਕੀਤਾ ਆਪਦੇ ਖੇਤ ਦੇ ਵਿੱਚ।
ਤਜਰਬਾ ਕੀਤਾ ਆਪਦੇ ਖੇਤ ਦੇ ਵਿੱਚ। ਅੱਛਾ ਜੀ।
ਉਹ ਇਹ ਆ ਵੀ ਅਸੀਂ ਕੋਈ ਆਪਣੇ ਟੈਕਨੀਕਲ ਤੇ ਹੁੰਦਾ ਕੋਈ ਸਸਤਾ, ਏਡਾ ਮਹਿੰਗਾ ਨਹੀਂ ਹੁੰਦਾ।
ਅੱਛਾ ਜੀ।
ਉਹ ਟੈਕਨੀਕਲ ਨੂੰ ਅਸੀਂ ਕਿਹੜੀ ਸਟੇਜ ਤੇ ਵਰਤਦੇ ਆ, ਉਹ ਅਸੀਂ ਤਜਰਬੇ ਨਾਲ ਆਪਣੇ ਨਾਲ ਵਰਤ ਕੇ ਰੋਕ ਲੈਂਦੇ ਫਸਲ ਨੂੰ।
ਅੱਛਾ, ਤੁਸੀਂ ਆਪ ਤਜਰਬਾ ਕੀਤਾ ਹੈ।
ਤਜਰਬਾ ਕੀਤਾ ਪੂਰਾ ਫੁੱਲ ਅਸੀਂ ਰੋਕ ਲੈਂਦੇ ਉੱਥੇ ਉਹਨੂੰ। ਫਿਰ ਇੱਕ ਤੇ ਫਲ ਜਿਹੜਾ ਵਾ ਪੂਰਾ ਫੁੱਲ ਪਊਗਾ ਫਸਲ ਨੂੰ, ਪੱਤਲ ਦੇ ਪੈਣ ਦੇ ਚਾਂਸ ਜਿਹੜੇ ਉਹ ਬਹੁਤ ਘੱਟ ਹੋਣਗੇ।
ਅੱਛਾ ਜੀ। ਅੱਛਾ ਜੀ।
ਉੱਥੇ ਦਾਣਿਆਂ ਦੀ ਕੁਆਲਿਟੀ ਤੁਹਾਨੂੰ ਆਡੀ ਨਜ਼ਰ ਆਊਗੀ ਵੀ ਵਾਕਈ ਸੋਨੇ ਵਰਗੇ ਲਿਸ਼ਕਵੇਂ ਦਾਣੇ।
ਅੱਛਾ ਜੀ।
ਹਾਂਜੀ, ਉਹ ਅਸੀਂ ਕਈ ਕਸਟਮਰ ਜਿਹੜੇ ਸਾਡੇ ਕੋਲ ਆਉਂਦੇ ਆ, ਕਈਆਂ ਨੂੰ ਅਸੀਂ ਦੱਸਿਆ ਵੀ ਇਹ ਫਾਰਮੂਲਾ, ਉਹਨਾਂ ਨੂੰ ਵਰਤ ਕੇ ਵੇਖਿਆ, ਉਹ ਫਿਰ ਸਾਨੂੰ ਆ ਕੇ ਵੀ ਦੱਸਦੇ ਵੀ ਨਹੀਂ ਯਾਰ ਵਾਕਈ ਗੱਲ ਜਿਹੜਾ ਤੁਸੀਂ ਦੱਸਿਆ ਸੀ ਉਹ ਵਾਕਈ ਸਹੀ ਹੈ।
ਉਹ ਫਾਰਮੂਲੇ ਦਾ ਨਾਂ ਦੱਸ ਦਿਓ ਜੇ ਤੁਹਾਡੇ ਕੋਲ ਹੈਗਾ ਤੇ ਵਿਖਾਓ।
ਨਹੀਂ ਵਿਖਾ, ਚਲੋ ਨਾ ਵੀ ਤੁਹਾਨੂੰ ਦੱਸ ਦਿੰਦੇ, ਕੋਈ ਏਡੀ ਗੱਲ ਨਹੀਂ ਆ।
ਅੱਛਾ ਜੀ।
ਨਾ ਇਹ ਆ ਵੀ ਚਲੋ ਅਸੀਂ ਹਰ ਇੱਕ ਦਾ ਤਜਰਬਾ ਆਪੋ ਆਪਣਾ ਹੁੰਦਾ।
ਆਪੋ ਆਪਣਾ ਹੁੰਦਾ।
ਹਾਂਜੀ, ਅਸੀਂ ਟੂ ਫੋਰ ਅਠਵੰਜਾ ਪਰਸੈਂਟ ਮਾਈਨ ਸਾਲਟ ਆਉਂਦਾ,
ਹਾਂ, ਟੂ ਫੋਰ ਡੀ ਅਠਵੰਜਾ ਪਰਸੈਂਟ ਮਾਈਨ ਸਾਲਟ ਆਉਂਦਾ।
ਮਾਈਨ ਸਾਲਟ ਆਉਂਦਾ। ਹਾਂਜੀ, ਉਹਨੂੰ ਅਸੀਂ ਦੋ ਸੌ ਕੁ ਐਮ ਐਲ ਦੀ ਸ਼ੀਸ਼ੀ
ਹਾਂਜੀ ਹਾਂਜੀ। ਅੱਛਾ ਜੀ, ਕਿੱਲੇ ਵਾਸਤੇ।
ਕਿੱਲੇ ਵਾਸਤੇ sapray ਕਰ ਦਿੰਦੇ ਹਾਂ।
ਅੱਛਾ ਜੀ, ਠੀਕ ਹੈ ਜੀ।
ਜਦੋਂ ਕੋਈ ਨਿਸਾਰਾ ਨਹੀਂ ਨਿਸਾਰਾ ਨਹੀਂ ਆਇਆ ਹੋਣਾ ਚਾਹੀਦਾ, ਅਗਲਾ ਨਿਸਰੀ ਤੇ ਕਰ ਦੇਵੇ, ਨੁਕਸਾਨ ਹੋ ਜਾਵੇ, ਉਹ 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 ਬਿਲਕੁਲ ਕੰਮ ਨਾ ਜੇ ਕਰਿਓ।
ਅੱਛਾ, ਹਾਂ, ਨੁਕਸਾਨ ਹੋ ਜੇ ਵੀ ਘੱਟੋ ਘੱਟ ਵੀ ਨਸਾਰੇ ਤੋਂ ਮਹੀਨ ਪੰਦਰਾਂ ਵੀਹ ਦਿਨ ਪਹਿਲਾਂ ਕਰ ਦਿਓ, ਮਹੀਨਾ ਪਹਿਲਾਂ ਕਰ ਦਿਓ।
ਹਾਂਜੀ, ਨਹੀਂ ਮਹੀਨੇ ਪਹਿਲਾਂ ਕਰਨ। ਅਸੀਂ ਇਹਦਾ ਜਿਹੜਾ ਰਿਜ਼ਲਟ ਵੇਖਿਆ ਪੂਰਾ ਫੁੱਲ ਵਰਤ ਕੇ ਵੀ ਸਾਨੂੰ ਤੇ ਛਿੱਕੇ ਬੰਦ ਮਿਲਿਆ।
ਅੱਛਾ ਜੀ। ਅੱਛਾ ਜੀ, ਵੀ ਵੀ ਫਸਲ ਡਿੱਗਦੀ ਨਹੀਂ ਉਹਦੇ ਨਾਲ।
ਹਾਂਜੀ, ਫਸਲ ਡਿੱਗੂ ਨਹੀਂ, ਡਿੱਗੂ ਡਿੱਗੂ ਫਿਰ
ਵੀ ਇੱਕ ਵਾਰਾਂ ਇੱਕ ਵਾਰਾਂ ਜੇ ਆਪਾਂ ਕਿਸਾਨ ਵੀਰਾਂ ਨੂੰ ਕਹੀਏ ਤਾਂ ਕਿੱਲੇ ਤੇ ਟਰਾਈ ਜ਼ਰੂਰ ਕਰਨਾ, ਇੱਕ ਕਿੱਲੇ ਤੇ ਟਰਾਈ ਕਰ ਲੈਣਾ।
ਇੱਕ ਕਿੱਲੇ ਦਾ ਟਰਾਈ ਕਰ ਸਕਦਾ, ਟਰਾਈ ਕਰ।
ਆਪਾਂ ਕਈ ਵਾਰ ਕੀ ਹੁੰਦਾ ਭਾਜੀ, ਦਵਾਈ ਲੈਣ ਜਾ ਵੜਦੇ, ਹੁਣ ਆੜ੍ਹਤੀਏ ਨੂੰ ਜਾਂ ਮਹਾਜਨ ਨੇ ਜਿਹਨੇ ਖੇਤ 'ਚ ਖੇਤੀ ਕਰਕੇ ਵੇਖਿਆ ਹੀ ਨਹੀਂ, ਉਹਨੂੰ ਪਤਾ ਕੀ, ਤੁਸੀਂ ਫਿਰ ਆਪਦਾ ਤਜਰਬੇ ਨਾਲ ਉਹਨੂੰ ਦਵਾਈ ਦਿੰਦੇ ਜੋ ਵੀ ਜਿਹੜਾ ਵੀ ਕਸਟਮਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਵੇਖਿਆ ਨਹੀਂ, ਪਤਾ ਨਹੀਂ। ਹਾਂਜੀ ਹਾਂਜੀ, ਤਜਰਬੇ ਤਜਰਬੇ ਤਜਰਬਾ ਫੁੱਲ ਜੀ, ਤਜਰਬੇ ਨਾਲ ਗੁਰੂ ਮਹਾਰਾਜ ਦੀ ਇੰਨੀ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਪੂਰੀ ਵਧੀਆ ਫਸਲ ਨਿਕਲਦੀ ਆ। ਫਸਲ ਐਰਕੀ ਵੀ ਚੰਗੀ, ਬਹੁਤ ਟੌਪ ਦੀ ਫਸਲ ਨਿਕਲੀ ਆ।
ਅੱਛਾ ਜੀ।
ਹਾਂਜੀ, ਕਣਕ ਦਾ ਵੀ ਜਿਵੇਂ ਤੁਸੀਂ ਗੱਲ ਕਰਦੇ ਆ, ਕਣਕ ਨੂੰ ਪਾ ਕੇ ਹੀ ਵਰਤ ਕੇ ਵੇਖਿਆ ਸੀ ਆ ਪ੍ਰੋਡਕਟ, ਐਡਾ ਐਡਾ ਬੂਟਾ ਕਣਕ ਦਾ ਨੇ ਬਣਾਇਆ ਪੂਰਾ।
ਹਾਂਜੀ। ਅੱਛਾ ਜੀ, ਇਸ ਪ੍ਰੋਡਕਟ ਨੇ।
ਹਾਂਜੀ, ਉਹ ਸਾਡੇ ਕੋਲ ਸਾਡੇ ਕੋਲ ਵੀਡੀਓ ਹੈਗੀਆਂ ਸਾਡੇ ਕੋਲ ਪਈਆਂ ਸਾਡੇ ਫੋਨ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਵੀ ਜਿਹੜਾ ਮਤਲਬ ਝਾੜ 'ਤੇ ਬਹੁਤ ਵਧੀਆ ਅਸਰ ਰਿਹਾ। ਵੀ ਇਹ ਕਈ ਵਾਰੀ ਕੀ ਹੁੰਦਾ ਕਿ ਮਤਲਬ ਫੋੜ ਤੇ ਕਰ ਗਿਆ ਮਤਲਬ ਆਪਣਾ ਬੂਟਾ, ਪਰ ਉਹਦੀਆਂ ਪੱਤੇ ਰਹਿ ਜਾਂਦੇ, ਨਾਲੀਆਂ ਨਹੀਂ ਬਣ ਪਾਉਂਦੀਆਂ।
ਹਾਂਜੀ ਹਾਂਜੀ। ਠੀਕ,
ਇਹ ਮੇਨ ਕੰਮ ਇਹ ਆ ਵੀ ਇਹ ਨਾਲੀਆਂ ਵੀ ਤੁਹਾਡੀਆਂ ਪੂਰੀਆਂ ਪ੍ਰੋਪਰ ਫੋੜ ਸਾਰੀ ਨੂੰ ਨਾਲੀਆਂ 'ਚ ਕਨਵਰਟ ਕਰਕੇ ਲੈ ਕੇ ਜਾਓ ਉੱਤੋਂ ਤੱਕ, ਹਾਂ, ਐਂਡ ਤੱਕ ਐਂਡ ਤੱਕ ਐਂਡ ਤੱਕ ਰਿਜ਼ਲਟ ਰਹਿੰਦਾ ਇਹਦਾ।
ਕਨਵਰਟ ਕਰਕੇ ਵੀ ਇਹ ਐਂਡ ਤੱਕ ਮੁੰਜਰ ਦਊਗਾ ਉਹਨੂੰ। ਤੇ ਮੈਨੂੰ ਇਹ ਦੱਸੋ ਵੀ ਇਹ ਕਿੰਨੇ ਕੁ ਪਰਸੈਂਟ ਲੈਸ ਹੁੰਦਾ ਸ਼ਹਿਰ ਨਾਲੋਂ, ਤਰਨਤਾਰਨ ਨਾਲੋਂ ਲੈਸ ਦੱਸ ਦਿਓ, ਇਹ ਦਵਾਈਆਂ 'ਚ ਕਿੰਨੇ ਕੁ ਪਰਸੈਂਟ?
ਲੈਸ ਵੇਖੋ ਜੀ, ਸਾਡੇ ਕੋਲ ਮਤਲਬ ਪੈਂਹਠ ਪਰਸੈਂਟ ਤੋਂ ਲੈ ਕੇ ਤੇ ਲਾ ਲਓ ਕੋਈ ਅੱਸੀ ਸੱਤਰ ਕੁ ਤੱਕ ਕਰ ਸਕਦੇ ਹਾਂ ਲੈਸ।
ਹਾਂਜੀ।
ਹਾਂ, ਕਈ ਪ੍ਰੋਡਕਟ ਇਹੋ ਜਿਹੇ ਵੀ ਹੈਗੇ ਜਿਹਨਾਂ ਕਈਆਂ ਦੇ ਅੱਸੀ ਪਰਸੈਂਟ ਵੀ ਲੈਸ, ਜਿੱਤੇ ਐਮ ਆਰ ਪੀ ਐਵੇਂ ਬਿਨ ਵਜ੍ਹਾ ਤੋਂ ਉੱਤੇ ਠੋਕੀ ਆ ਕੰਪਨੀ ਨੇ।
ਅੱਛਾ ਜੀ, ਇੰਨੇ ਕੁ ਲੈਸ ਹੋ ਜਾਂਦੇ ਆ ਜੀ। ਅੱਛਾ ਜੀ,
ਹਾਂਜੀ, ਕਈ ਪ੍ਰੋਡਕਟ ਇਹੋ ਜਿਹੇ ਵੀ ਹੈਗੇ ਜਿੱਥੇ ਦਸ ਪਰਸੈਂਟ ਵੀ ਲੈਸ ਕਰਨੀ ਪੈਣੀ।
ਜਿਵੇਂ ਕਿ ਆ ਰਿਫਟ ਪਲੱਸ ਹੈ ਜੀ, ਆਹ ਓਰੀਜਨਲ ਆ ਰਿਫਟ ਪਲੱਸ, ਇਹ 'ਤੇ ਕਿੰਨਾ ਲੈਸ ਹੋਊਗਾ ਜਿਵੇਂ ਇਹਦੇ ਤੇਰੇ?
ਹਾਂਜੀ ਹਾਂਜੀ, ਰੀਨਲ। ਹਾਂਜੀ ਹਾਂਜੀ, ਇਹ ਇਹ 'ਤੇ ਤੁਸੀਂ ਲਾ ਲਓ ਵੀ ਇਹਦਾ ਤੁਸੀਂ ਪ੍ਰਿੰਟ ਰੇਟ ਵੇਖਿਓ, ਆਹ ਦੇਖੋ ਇਕੱਤੀ ਇਕੱਤੀ ਸੌ ਉੱਨੀ ਰੁਪਈਏ, ਤੇ ਇਹ ਇਕੱਤੀ ਸੌ ਉੱਨੀ ਰੁਪਈਏ
ਆਹ ਵੇਖ ਲਓ ਜੀ, ਆਹ ਭਾਅ ਇਹਦਾ ਹੈਗਾ ਇੱਕ ਹਜ਼ਾਰ ਇਕੱਤੀ ਸੌ ਉੱਨੀ ਰੁਪਈਏ। ਇਹ ਕਿੰਨੇ ਕਿੱਲਿਆਂ ਦਾ ਜੀ ਇਹ?
ਕੀ ਹੈ ਜੀ, ਪੰਜਾਂ ਕਿੱਲਿਆਂ ਦੀ ਇੱਕ ਪੀਪੀ ਆ ਜਿਹੜੀ।
ਇਹ ਪੰਜਾਂ ਕਿੱਲਿਆਂ ਦੀ ਇੱਕ ਪੀਪੀ ਆ।
ਹਾਂਜੀ ਹਾਂਜੀ, ਪੰਤਾਲੀ ਪਰਸੈਂਟ ਦੀ ਅਸੀਂ ਇਸ ਵੇਲੇ ਲੈਸ ਦੇਣ ਡਏ, ਪੰਤਾਲੀ ਪਰਸੈਂਟ ਦੀ,
ਇਹ ਓਰੀਜਨਲ ਪ੍ਰੋਡਕਟ ਤੇ ਪੰਤਾਲੀ ਪਰਸੈਂਟ ਲੈਸ, ਜਿੰਨਾ ਇਹਦਾ ਰੇਟ ਆ ਇਕੱਤੀ ਸੌ, ਯਾਨੀ ਕਿ ਲਾ ਲਓ
ਪੰਤਾਲੀ ਪਰਸੈਂਟ ਦੀ ਲੈਸ ਹੈ ਜਿੰਨਾ। ਹਾਂ, ਇਕੱਤੀ ਸੌ ਦਸ ਰੁਪਈਏ, ਉੱਨੀ ਰੁਪਈਏ ਆ।
ਉੱਨੀ ਰੁਪਈਏ ਤੇ ਪੰਤਾਲੀ ਪਰਸੈਂਟ ਲੈਸ ਕਰ ਦੋ।
ਹਾਂ, ਇਹ 'ਤੇ ਪੰਤਾਲੀ ਪਰਸੈਂਟ ਦੀ ਲੈਸ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਆਈਡੀਆ ਇਹ ਤੁਹਾਨੂੰ ਪੀਪੀ ਜਿਹੜੀ ਆ ਨਾ, ਇਹ ਸੋਲਾਂ ਸੌ ਦੀ ਪੀਪੀ ਦੇ ਦਾਂਗੇ।
ਆਈਡੀਆ ਕਿੰਨੇ ਦਾ? ਆਈਡੀਆ ਤੁਸੀਂ ਦੱਸ ਦਿਓ। ਤੇ ਬਾਜ਼ਾਰ ਚੋਂ ਘੱਟੋ ਘੱਟ ਵੀ ਬਾਈ ਤੇਈ ਸੌ, ਚੌਵੀ ਪੱਚੀ ਸੌ ਤੱਕ ਮਿਲੇਗੀ,
ਚਲੋ ਜ਼ਿਆਦਾ ਨਹੀਂ ਕਹਿੰਦੇ, ਦੋ ਹਜ਼ਾਰ ਤੇ ਆਮ ਹੀ ਲੋਕਾਂ ਲਾ ਲੈਣਾ ਇਹਦਾ, ਆ ਆ ਆਮ ਹੀ ਲਾ ਲੈਣਾ ਦੋ ਹਜ਼ਾਰ।
ਦੋ ਹਜ਼ਾਰ ਆਮ ਹੀ ਲਾ ਲੈਣਾ। ਤਾਂ ਮਿੱਤਰੋ, ਜੇਕਰ ਤੁਸੀਂ ਨਗਦ ਦਵਾਈ ਲੈਣੀ ਚਾਹੁੰਦੇ ਹੋ ਤਾਂ ਬਾਈ ਸੁਖਦੀਪ ਦੀ ਦੁਕਾਨ ਆ, Dhillon trading company, Jhabal road ਤੇ ਆ। ਇੱਕ ਤਾਂ ਇਹ ਆ ਵੀ ਟਰਾਲੀ ਲੈ ਕੇ ਆਓ, ਟਰੈਕਟਰ ਲੈ ਕੇ ਆਓ, ਜਿਹੜਾ ਮਰਜ਼ੀ ਖੁੱਲੀ ਜਗ੍ਹਾ, ਬੈਕ ਲਾਓ, urea ਲਾਓ, ਡੀ ਏ ਪੀ ਲਾਓ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹ ਲਾਓ, ਠੀਕ ਆ ਨਾ ਜੀ। ਤੇ ਇੱਕ ਖਾਸ ਗੱਲ ਇਹ ਆ ਵੀ ਬਾਈ ਦੀ ਦੁਕਾਨ ਚੋਂ ਜਮਾਂ ਸਮੈਲ ਨਹੀਂ ਆਊਗੀ ਦਵਾਈਆਂ ਦੀ, ਸਭ ਤੋਂ ਵੱਡੀ ਗੱਲ ਆ। ਕਿਉਂ ਭਾਜੀ, ਆਉਂਦੀ ਸਮੈਲ?
ਨਾ ਨਾ ਬੈਠੇ ਆ ਨਾ ਕੋਈ ਗੱਲ।
ਸਿਰ ਤਾਂ ਨਹੀਂ ਦੁਖਦਾ ਜਮਾਂ ਹੀ ਨਹੀਂ? ਬਾਪੂ ਜੀ ਨਹੀਂ ਆਉਂਦੀ ਨਾ? ਤੇ ਭਾਜੀ ਇਹੋ ਜਿਹਾ ਕੀ ਤੁਸੀਂ ਛਿੜਕ, ਇੱਕ ਮਿੰਟ ਜੀ, ਇਹੋ ਜਿਹਾ ਕੀ ਛਿੜਕਿਆ ਇਹਦੇ ਵਿੱਚ ਵੀ ਸਮੈਲ ਜਿਹੜੀ ਸਿਰ ਨਹੀਂ ਦੁਖਦਾ?
ਬਾਪੂ ਦੇ ਬਾਪੂ ਦੇ ਪੱਕਾ ਰਹਿੰਦਾ ਇਹਨਾਂ।
ਕਿਉਂਕਿ ਮੈਂ ਕਈਆਂ ਦੁਕਾਨਾਂ ਤੇ ਗਿਆ, ਮੈਂ ਬਹੁਤ ਪ੍ਰਮੋਸ਼ਨਾਂ ਕੀਤੀਆਂ, ਮੈਂ ਜਦੋਂ ਦੁਕਾਨ ਦੇ ਅੰਦਰ ਐਂਟਰ ਹੁੰਦਾ ਸੀ ਨਾ, ਸਭ ਤੋਂ ਪਹਿਲਾਂ ਮੇਰਾ ਸਿਰ ਦੁਖਣਾ ਸਟਾਰਟ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜਦੋਂ ਮੈਂ ਤੁਹਾਡੀ ਦੁਕਾਨ 'ਚ ਐਂਟਰ ਹੋਇਆ ਤੇ ਚਲੋ ਏਸੀ ਤਾਂ ਚਲੋ ਚੱਲਦਾ ਹੀ ਚੱਲਦਾ, ਪਰ ਇੱਕ ਨਾ ਦਵਾਈ ਦੀ ਸਮੈਲ ਨਹੀਂ ਆ ਰਹੀ।
ਹਾਂਜੀ ਹਾਂਜੀ। ਸਮੈਲ ਨਹੀਂ ਆਉਂਦੀ।
ਕੀ ਉਹਦੇ ਤੋਂ ਕੀ ਤੁਸੀਂ ਰੱਖਿਆ ਇੱਥੇ, ਦੱਸੋ ਸਾਨੂੰ।
ਵੇਖੋ ਜੀ, ਸਾਡੇ ਕੋਲ ਤਾਂ ਇਹ ਆ ਵੀ ਪਹਿਲਾਂ ਸਵੇਰੇ ਸਵੇਰੇ ਗੁਰੂ ਮਹਾਰਾਜ ਦਾ ਨਾਮ ਲੈਂਦੇ ਆ, ਠੀਕ ਹੈ ਜੀ, ਅਗਰਬੱਤੀ ਗੁਰੂ ਮਹਾਰਾਜ ਅੱਗੇ ਅੱਗੇ ਕਰਦੇ ਹਾਂ ਅਸੀਂ, ਠੀਕ ਹੈ।
ਅੱਛਾ ਜੀ, ਅੱਛਾ ਜੀ,
ਫਿਰ ਅਸੀਂ ਨਾ ਥੋੜ੍ਹਾ ਜਿਹਾ ਇੱਕ ਆਹ ਚੀਜ਼ ਲਾਈ ਹੋਈ ਆ, ਇਹ ਸਪੈਸ਼ਲ, ਹਾਂ ਹਾਂ, ਵੀ ਇਹ ਥੋੜ੍ਹਾ ਥੋੜ੍ਹਾ ਆਪਣਾ ਮੱਠੀ ਮੱਠੀ ਦਸ ਪੰਦਰਾਂ ਮਿੰਟ ਬਾਅਦ ਆ ਛੱਡ ਦਿੰਦਾ ਸਮੈਲ ਜੀ।
ਇਹ ਸਪੈਸ਼ਲ ਕਸਟਮਰ ਵਾਸਤੇ। ਅੱਛਾ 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 ਅੱਛਾ,
ਅਤੇ ਉਹਦੇ ਨਾਲ ਇਹ ਆ ਵੀ ਸਾਨੂੰ ਮਤਲਬ ਨੈਚੁਰਲ ਸਮੈਲ ਜੀ ਹੋ ਜਾਂਦੀ ਆ, ਦਵਾਈਆਂ ਦਵਾਈਆਂ ਵਾਲੀ ਬਿਲਕੁਲ ਪਤਾ ਹੀ ਨਹੀਂ ਲੱਗਦਾ ਵੀ ਕੋਈ ਆ ਰਹੀ ਹੈ ਕਿ ਨਹੀਂ ਆ ਰਹੀ।
ਹਾਂ ਖਤਮ ਹੋ ਜਾਂਦਾ, ਹਾਂ ਸਹੀ ਗੱਲ। ਭਾਜੀ ਆ ਜੇਕਰ ਨੋਮਨੀ ਗੋਲਡ ਲੈਣੀ ਹੋਵੇ ਨਗਦ, ਇਹਦਾ ਕੀ ਭਾਅ?
ਹਾਂਜੀ ਹਾਂਜੀ। ਇਹ ਚਾਰ ਸੌ ਰੁਪਈਏ ਦੇ ਦਾਂਗੇ ਇਹ ਤਾਂ।
ਭਾਜੀ ਕਮਾਲ ਕਰਦੇ ਜੇ, ਚਾਰ ਸੌ ਰੁਪਏ ਦੀ, ਸੱਤ ਸੱਤ ਸੌ ਰੁਪਏ ਦੀ ਭਾਜੀ ਮੈਂ ਲੈ ਕੇ ਆਇਆ ਕੱਲ ਯਾਰ, ਕਮਾਲ ਆ, ਸਪਰੇਅ ਕੀਤੀ ਆ।
ਆਹ ਚਾਰ ਸੌ ਰੁਪਈਏ ਪੱਕੇ। ਨਹੀਂ ਫਿਰ ਵੀਰ
ਇਹ ਇਹ ਡੁਪਲੀਕੇਟ ਲੱਗਦੀ ਭਾਜੀ ਮੈਨੂੰ।
ਪੱਕਾ ਬਿੱਲ ਦੇ ਦੂੰ ਵੀਰ ਨਾਲ, ਇਹਨੂੰ ਬਾਅਦ ਗਰੰਟੀ ਕੋਈ ਹੈਗੀ ਆ? ਪੱਕੇ ਬਿੱਲ ਤੇ ਆਈ, ਪੱਕਾ ਬਿੱਲ ਵੀ ਨਾਲ ਦਊਂਗਾ ਇਹਦਾ ਬਕਾਇਦਾ।
ਨਹੀਂ ਭਾਜੀ, ਨੋਮਨੀ ਗੋਲਡ ਆ, ਲੱਗਦੀ ਤਾਂ ਰੀਨ ਵਾਲਾ, ਪਰ ਸੱਤ ਸੌ ਰੁਪਏ ਮੈਂ ਬਾਜ਼ਾਰ ਚੋਂ ਲਈ ਆ ਇਹਦੇ ਨਾਲ ਦੀ,
ਹਾਂ, ਪੀ ਆਈ company, ਪੀ ਆਈ ਕੰਪਨੀ ਦੀ ਵੀਰ ਜੀ। ਫਿਰ ਇਹੋ ਇਹੋ ਹੀ ਤੇ ਫਿਰ ਵੀਰ ਜੀ ਗੱਲਾਂ,
ਤੇ ਰਿਜ਼ਲਟ ਪੱਕਾ ਇਹਦਾ ਵਧੀਆ।
ਰਿਜ਼ਲਟ ਪੱਕਾ ਪੱਕਾ ਫੁੱਲ ਕੇ
ਯਾਨੀ ਕਿ ਜੇਕਰ ਆਹ ਨੋਮਨੀ ਗੋਲਡ ਅਸੀਂ ਲੈ ਜਾਈਏ ਰੀਨਲ ਤੇ ਯਾਨੀ ਕਿ ਪੱਕਾ ਚਾਰ ਸੌ ਰੁਪਏ 'ਚ ਦੇ ਦੋਗੇ ਤੁਸੀਂ?
ਲੈ ਜਾਓ। ਹਾਂਜੀ, ਚਾਰ ਸੌ ਹੀ ਦੇ ਦਾਂਗੇ, ਚਾਰ ਸੌ ਹੀ ਦੇ ਦਾਂਗੇ।
ਅੱਛਾ ਜੀ, ਚਾਰ ਸੌ 'ਚ ਕਿੱਲਾ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਪੱਕਾ।
ਇਹ ਇੰਨਾ ਲੈਸ ਕਿਵੇਂ, ਕੋਈ ਕਾਰਨ?
ਇਹ ਵੀਰ ਜੀ ਬਲਕ ਕੁਆਂਟੀਟੀ ਦੇ ਮਾਲ ਹੁੰਦੇ ਆ, ਬਲਕ 'ਚ ਬਲਕ 'ਚ ਮਤਲਬ ਫੁੱਲ ਫੁੱਲ ਕੁਆਂਟੀਟੀ 'ਚ ਮਾਲ ਖਰੀਦਣੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ। ਫਿਰ ਫਿਰ ਇਹ ਭਾਅ ਸਾਨੂੰ ਪੈਂਦੀ, ਅਸੀਂ ਇਹਦੇ ਚੋਂ ਉੱਦਾਂ ਨਹੀਂ ਦੇ ਰਹੇ, ਦਸ ਵੀਹ ਰੁਪਈਏ ਕਮਾ ਹੀ ਰਹੇ ਹਾਂ, ਕਮਾ ਵੀ ਰਹੇ ਹਾਂ।
ਦਸ ਵੀਹ ਰੁਪਏ ਕਮਾ ਵੀ ਰਹੇ ਆ, ਯਾਨੀ ਕਿ ਕਮਾਈ ਹਿਸਾਬ ਦੀ ਕਰ ਰਹੇ ਜੇ।
ਕਮਾਈ ਹਿਸਾਬ ਦੀ ਕਰਨੀ ਅਸੀਂ।
ਵੈਸੇ ਜੇ ਬਾਜ਼ਾਰ 'ਚੋਂ ਯਾਨੀ ਕਿ ਇਹ ਛੇ ਸੱਤ ਸੌ 'ਚ ਮਿਲ ਜੇਗੀ, ਪੰਜ ਛੇ ਸੌ 'ਚ।
ਬਾਜ਼ਾਰ 'ਚ ਬਾਜ਼ਾਰ 'ਚ ਤੁਹਾਨੂੰ ਸਾਢੇ ਪੰਜ ਸੌ ਛੇ ਸੌ ਤੱਕ ਮਿਲਣੀ, ਉਦੋਂ ਘੱਟ ਮਿਲਣੀ ਨਹੀਂ, ਉਹ ਸੱਤ ਸੌ ਵੀ ਲਾ ਸਕਦਾ, ਕਈ ਪ੍ਰਿੰਟ ਰੇਟ ਵੀ ਠੋਕ ਦਿੰਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਮਿੱਤਰੋ, ਚਾਰ ਸੌ 'ਚ ਨੋਮਨੀ ਗੋਲਡ ਆ, ਭਾਜੀ ਗਰੰਟੀ ਲੈਂਦੇ ਗੰਦ ਦੀ, ਡੀਲਾ ਦੀ, ਜੋ ਵੀ ਝੋਨੇ 'ਚ ਤਾਲ ਆ ਮੁਰਕ ਤੋਂ ਇਲਾਵਾ ਇਹ ਨਹੀਂ ਚੀਜ਼ ਛੱਡਦੀ। ਚੌੜੇ ਪੱਤੇ ਵਾਲੀ ਚੀਜ਼ ਮਾਰਦੀ ਹੈ ਜੀ ਇਹ, ਛੱਡਦੀ ਨਹੀਂ।
ਚੌੜੇ ਪੱਤੇ ਵਾਲੀ ਚੀਜ਼ ਮਾਰਦੀ ਹੈ, ਛੱਡਦੀ ਨਹੀਂ।
ਬਾਈ ਜੀ ਦੇ ਕੋਲੇ ਹਰ ਇੱਕ ਚੀਜ਼ ਆ, ਹਰ ਇੱਕ ਬ੍ਰਾਂਡ ਆ, ਲਾ ਲਓ ਵੀ ਜਿਵੇਂ ਕਿ ਨੈਟਵੋ ਵਗੈਰਾ ਹੋ ਗਿਆ, ਰਿਫਟ ਪਲੱਸ ਹੋ ਗਿਆ, ਹਨਾ ਜੀ, ਬਾਇਰ ਦੇ ਪ੍ਰੋਡਕਟ ਹੋ ਗਏ, ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹਰ ਇੱਕ ਪ੍ਰੋਡਕਟ ਤੁਹਾਨੂੰ ਇੱਥੇ ਮਿਲ ਜੂਗਾ ਜੀ। ਚੰਗੀ ਸਲਫਰ ਤੋਂ ਲੈ ਕੇ ਜਿੰਕ, ਯਾਨੀ ਕਿ urea ਤੋਂ ਲੈ ਕੇ ਪੱਕਣ ਤੱਕ ਜਿਹੜੀ ਸੁੰਡੀ ਦੀ sapray ਹੁੰਦੀ ਆ, ਤੇਲੇ ਦੀ ਹੁੰਦੀ ਆ, ਉਹਦੇ ਵਿੱਚ ਜੋ ਵੀ ਪ੍ਰੋਡਕਟ ਆਉਂਦੇ ਆ, ਜੋ ਵੀ ਤੁਸੀਂ ਖੇਤ 'ਚ ਕਰਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਇਸ ਦੁਕਾਨ ਤੋਂ ਮਿਲ ਜੇਗੀ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਬਾਈ ਜੀ ਨੇ ਕਿਹਾ ਵੀ ਜਿਹੜਾ ਵੀਰ ਸ਼ੇਅਰ ਕਰੂਗਾ, ਸਾਨੂੰ ਆਣ ਕੇ ਸਬੂਤ ਦੇਊਗਾ, ਉਹਨੂੰ ਪੰਜ ਪਰਸੈਂਟ ਲੈਸ ਹੋਰ ਕਰਾਂਗੇ। ਬਾਕੀ ਵੀਰ ਦਾ ਕੰਮ ਆ ਨਗਦਾਂ ਦਾ। ਬਾਈ ਦਾਅਵੇ ਨਾਲ ਕਹਿੰਦਾ ਵੀ ਤੁਸੀਂ ਉਧਾਰ ਚੀਜ਼ ਲੈ ਕੇ ਆ ਜਾ ਜੇ ਸਾਡੇ ਕੋਲੇ ਤੇ ਸਾਡੇ ਤੋਂ ਨਗਦ ਲੈ ਜਾ ਜੀ। ਜੇਕਰ ਤੁਸੀਂ ਦਸ ਹਜ਼ਾਰ ਦੀ ਚੀਜ਼ ਲਓਗੇ ਤਾਂ ਦੋ ਹਜ਼ਾਰ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਈਆ ਲੈਸ ਕਰਕੇ ਅਸੀਂ ਚੀਜ਼ ਦੇਵਾਂਗੇ ਨਗਦ। ਤੇ ਆਹ ਦੇਖ ਲਓ ਜੀ, ਦੁਕਾਨ ਆ ਬਹੁਤ ਸੋਹਣੀ ਜਚਾਈ ਦੁਕਾਨ ਆ। ਬਾਕੀ ਤੁਹਾਨੂੰ ਬਾਹਰੋਂ ਦਿਖਾ ਦਿੰਦਾ ਇੱਕ ਵਾਰ ਦੁਬਾਰਾ ਤੋਂ। ਇਹ ਆ ਜੀ ਝਬਾਲ ਰੋਡ ਤੇ ਆ ਜੀ, ਠੀਕ ਆ ਨਾ ਜੀ। ਆਹ ਸਾਹਮਣੇ ਆ ਜੀ ਢਿੱਲੋਂ ਟਰੇਡਿੰਗ ਕੰਪਨੀ। ਵੀਰ ਜੀ ਦਾ ਨੰਬਰ ਹੈਗਾ ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ, ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ।
ਪਾਣੀ ਪਿਆਓ ਬਾਬਾ ਜੀ। ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਉਹਨਾਂ ਦਾ ਪਰਸਨਲ ਨੰਬਰ ਵੀ ਪੁੱਛ ਲੈਂਦੇ ਆਪਾਂ, ਪਰਸਨਲ ਨੰਬਰ ਕਿੰਨਾ
ਹੋਰ ਬਾਬਾ ਜੀ ਠੀਕ ਠਾਕ? ਬਾਬਾ ਲਖਪਾਲ ਜੀ ਠੀਕ ਠਾਕ ਜੀ?
ਭਾਜੀ ਤੁਹਾਡਾ ਪਰਸਨਲ ਨੰਬਰ ਕਿੰਨਾ ਵੀ ਜਿਹੜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਗੱਲਬਾਤ ਕਰਨੀ ਹੋਵੇ?
ਸੱਤ ਨੌਂ ਅੱਠ ਛੇ ਦੋ
ਸੱਤ ਨੌਂ ਅੱਠ ਛੇ ਦੋ। ਪੰਜਾਬੀ ਚ ਬੋਲੋ ਭਾਜੀ, ਪੰਜਾਬੀ ਚ
ਇੱਕ ਨੌਂ ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ ਸੇਮ।
ਨਾ। ਅੱਛਾ, ਉਹੀ ਸੇਮ ਜਿਹੜਾ ਨੰਬਰ ਉੱਪਰ ਲਿਖਿਆ ਹੋਇਆ, ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ।
ਹਾਂਜੀ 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 ਉੱਨੀ ਜ਼ੀਰੋ ਚੁਰਾਨਵੇਂ। ਜੇ ਕਿਸੇ ਨੂੰ ਲੋੜ ਪੈਂਦੀ ਫੋਨ ਕਰਨ ਦੀ, ਜਦੋਂ ਮਰਜ਼ੀ ਕਾਲ ਕਰ ਸਕਦਾ।
ਲਓ ਵੀ ਮਿੱਤਰੋ, ਜਾਣਕਾਰੀ ਬਹੁਤ ਵਧੀਆ ਦਿੱਤੀ ਭਾਜੀ ਨੇ ਤੇ ਕਈਆਂ ਦਵਾਈਆਂ 'ਚ ਬਹੁਤ ਸਾਰਾ ਫਰਕ ਨਿਕਲਿਆ। ਮੈਂ ਤਾਂ ਖੁਦ ਹੈਰਾਨ ਰਹਿ ਗਿਆ ਰੇਟ ਸੁਣ ਕੇ, ਠੀਕ ਹੈ ਨਾ ਜੀ। ਜਿਵੇਂ ਕਿ ਆਹ ਦੇਖੋ ਜੀ ਸਾਹਮਣੇ fartera, ਹਰ ਇੱਕ ਚੀਜ਼ ਬ੍ਰਾਂਡਡ ਚੀਜ਼ ਮਿਲੂਗੀ ਤੁਹਾਨੂੰ ਭਾਜੀ, ਹਰ ਇੱਕ ਚੀਜ਼ ਬ੍ਰਾਂਡਡ ਚੀਜ਼ ਆ। fartera ਵੀ ਘੱਟੋ ਘੱਟ ਮਾਰਕੀਟ ਨਾਲੋਂ ਤੁਹਾਨੂੰ ਸੌ ਰੁਪਏ ਲੈਸ ਮਿਲੂਗਾ ਇੱਥੋਂ fartera ਮਾਰਕੀਟ ਨਾਲੋਂ। ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਤਰਨ ਤਾਰਨ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਵੀਰ ਨੇ ਕੰਮ ਸ਼ੁਰੂ ਕੀਤਾ, ਬਹੁਤ ਤਗੜਾ ਕੰਮ ਆ, ਬਹੁਤ ਪੈਸਾ ਲਾਇਆ, ਤੇ ਮੇਰਾ ਵੀਰ ਜ਼ਰੂਰ ਸਾਥ ਦਿਓ ਤੇ ਮੇਰਾ ਵੀਰ ਇੱਕ ਵਾਰੀ ਇਸ ਦੁਕਾਨ ਤੇ ਜ਼ਰੂਰ ਵਿਜ਼ਿਟ ਵਿਜ਼ਿਟ ਕਰੋ। ਤਾਂ thank you, ਰੱਬ ਰਾਖਾ, ਮਿਲਦੇ ਆ ਜੀ ਨੈਕਸਟ ਵੀਡੀਓ 'ਚ। Okay, bye, love you.